ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਦਿਹਾੜਾ ਪੂਰੀ ਦੁਨੀਆ ਵਿੱਚ ਮਨਾਇਆ ਜਾ ਰਿਹਾ ਹੈ। ਜਿਨ੍ਹਾਂ ਨੇ ਐਸਾ ਸਮਾਂ ਆਪਣੇ ਤੇ ਹੰਢਾ ਕੇ ਸਾਨੂੰ ਦੱਸਿਆ ਕਿ ਐ ਗੁਰਸਿੱਖਾ, ਜ਼ਿੰਦਗੀ ਵਿੱਚ ਭਾਵੇਂ ਜਿੱਡਾ ਵੱਡਾ ਮਰਜ਼ੀ ਦੁੱਖ ਆ ਜੇ, ਤੂੰ ਘਬਰਾਉਣਾ ਨਹੀਂ ਹੈ, ਉਹਦੀ ਖੇਡ ਹੁੰਦੀ ਹੈ, ਪਤਾ ਨਹੀਂ ਉਹ ਪਰਮਾਤਮਾ ਕੀ ਕਰਨਾ ਚਾਹੁੰਦਾ ਹੈ। ਦੁਨੀਆ ਦੇ ਖਿਆਲਾਂ ਵਿੱਚ ਇਹ ਸੀ ਕਿ ਸ਼ਾਇਦ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਤੇ ਗੁਰੂ ਕਰੋਪ ਹੋ ਗਿਆ ਹੈ, ਪਰਮਾਤਮਾ ਦੀ ਕਰੋਪੀ ਆ ਗਈ ਹੈ। ਨਹੀਂ, ਪਰਮਾਤਮਾ ਨੂੰ ਕਦੇ ਵੀ ਲਾਂਭਾ ਨਹੀਂ ਦੇਣਾ ਚਾਹੀਦਾ, ਪਰਮਾਤਮਾ ਤੇ ਕਦੇ ਵੀ ਗਿਲਾ ਨਹੀਂ ਕਰਨਾ ਚਾਹੀਦਾ। ਵੈਸੇ ਅਸੀਂ ਗਿਲਾ ਕਰਕੇ ਕਰਾਂਗੇ ਵੀ ਕੀ ਕਿ ਸਾਨੂੰ ਰੱਬ ਬਿਨਾਂ, ਸਾਨੂੰ ਪਰਮਾਤਮਾ ਬਿਨਾਂ ਸਰਦਾ ਵੀ ਕੋਈ ਨਹੀਂ। ਆਖੋ ਸਤਨਾਮ। ਜਿਹਦੇ ਬਿਨਾਂ ਸਰੇ ਨਾ, ਫਿਰ ਉਹਦੇ ਨਾਲ ਰੋਸਾ ਕਰਨ ਦਾ ਕੀ ਫਾਇਦਾ? ਉਹ ਤੇ ਆਪਣੇ ਔਗਣ ਉਹਦੇ ਅੱਗੇ ਬਖਸ਼ਾ ਲੈਣੇ ਚਾਹੀਦੇ ਆ। ਦੋ ਕੁ ਸਾਲ ਦੇ ਆ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ, ਜਦੋਂ ਮਾਂ ਚਲੀ ਗਈ, ਮਾਪਿਆਂ ਬਿਨਾਂ, ਮਾਂ ਬਿਨਾਂ, ਪਿਓ ਬਿਨਾਂ ਜਿਨ੍ਹਾਂ ਨੇ ਸਮਾਂ ਗੁਜ਼ਾਰਿਆ ਹੁੰਦਾ ਛੋਟੀ ਉਮਰ ਦੇ ਅੰਦਰ, ਇਹ ਸਾਧ ਸੰਗਤ ਜੀ ਉਹਨਾਂ ਨੂੰ ਪਤਾ ਹੁੰਦਾ। ਜਿਨ੍ਹਾਂ ਨੇ ਦੁੱਖ ਹੰਢਾਈ ਨਹੀਂ, ਉਹਨਾਂ ਨੂੰ ਕਦੇ ਦੁੱਖਾਂ ਦਾ ਪਤਾ ਨਹੀਂ ਹੁੰਦਾ। ਜਿਨ੍ਹਾਂ ਦੇ ਉੱਪਰ ਦੁੱਖ ਆਉਂਦੇ ਆ, ਜਿਨ੍ਹਾਂ ਦੇ ਉੱਪਰ ਵਿਛੋੜਾ ਪੈਂਦਾ ਜਾਂ ਜਿਨ੍ਹਾਂ ਨੂੰ ਗਰੀਬੀ ਨੇ ਕਦੇ ਤੰਗ ਕੀਤਾ ਹੈ, ਉਹਨਾਂ ਨੂੰ ਹੀ ਪਤਾ ਹੁੰਦਾ ਹੈ ਕਿ ਦੁੱਖ ਕੀ ਹੁੰਦਾ ਹੈ, ਗਰੀਬੀ ਕੀ ਹੁੰਦੀ ਹੈ ਤੇ ਵਿਛੋੜਾ ਕੀ ਹੁੰਦਾ ਹੈ। ਉਹ ਭੈਣ ਭਰਾ ਧੀ ਪੁੱਤ ਦਾ ਜੋ ਮਰਜ਼ੀ ਹੋਵੇ, ਪਰ ਸਹਿਣਾ ਬੜਾ ਔਖਾ ਹੁੰਦਾ ਹੈ। ਮਾਂ ਛੱਡ ਕੇ ਚਲੀ ਗਈ, ਪਰ ਪਤਾ ਨਹੀਂ ਕਿੰਨੇ ਕੁ ਗੁਰੂ ਨਾਲ ਜੁੜੀ ਹੋਣੀ ਹੈ। ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਦੀ ਨਾਨੀ ਮਾਂ ਜਿਹਨੇ ਐਡਾ ਵੱਡਾ ਹੌਸਲਾ ਦਿੱਤਾ। ਮਾਂ ਨੇ ਨਾਂ ਰੱਖਿਆ ਜੇਠਾ। ਪੁੱਤਰ ਹੋਣ ਦੇ ਕਰਕੇ ਜਿਹੜਾ ਵੱਡਾ ਪੁੱਤਰ ਹੁੰਦਾ, ਪਹਿਲਾ ਪੁੱਤਰ ਹੁੰਦਾ, ਤੇ ਉਹਨੂੰ ਜੇਠਾ ਪੁੱਤਰ ਕਿਹਾ ਜਾਂਦਾ। ਮਾਂ ਨੇ ਕਿਹਾ, ਜੇਠਿਆ ਤੈਨੂੰ ਮੈਂ ਇੰਨਾ ਵੱਡਾ ਬਣਾ ਦਿਆਂਗੀ ਕਿ ਦੁਨੀਆ ਚੱਲ ਕੇ ਤੇਰੇ ਕਦਮਾਂ ਵਿੱਚ ਆ ਜਾਏਗੀ। ਹਰ ਮਾਂ ਦਾ ਇਹ ਸੁਪਨਾ ਹੁੰਦਾ ਕਿ ਮੇਰਾ ਪੁੱਤਰ ਬਹੁਤ ਵੱਡਾ ਬਣੇ। ਸਾਨੂੰ ਵੀ ਇਹ ਹੁੰਦਾ ਵੀ ਜੋ ਨਾਂ ਮਾਂ ਨੇ ਰੱਖ ਦਿੱਤਾ, ਇਹ ਨਾਂ ਸਾਡਾ ਦੁਨੀਆ ਤੇ ਹੋਵੇ। ਪਰ ਹੁੰਦਾ ਉਹੀ ਹੈ ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ ਹੈ। ਜਿੱਥੇ ਵਾਹਿਗੁਰੂ ਪਰਮਾਤਮਾ ਰੱਖਣਾ ਚਾਹੇ, ਉੱਥੇ ਮਨੁੱਖ ਨੂੰ ਰਹਿਣਾ ਪੈਂਦਾ ਹੈ। ਉਹ ਭਾਵੇਂ ਹੱਸ ਕੇ ਰਹਿ ਲਏ ਤੇ ਭਾਵੇਂ ਰੋ ਕੇ ਰਹਿ ਲਵੇ।
ਤੇ ਸਾਧ ਸੰਗਤ ਜੀ, ਮਾਂ ਚਲੀ ਗਈ, ਨਾਨੀ ਮਾਂ ਆਈ ਤੇ ਹੋਰ ਸਕੇ ਸੰਬੰਧੀ ਰਿਸ਼ਤੇਦਾਰ ਆਏ, ਮਾਂ ਦਾ ਸੰਸਕਾਰ ਕੀਤਾ। ਪਿਤਾ ਹਰੀਦਾਸ ਜੀ ਕਹਿੰਦੇ ਆ, ਪੁੱਤਰਾ ਕੋਈ ਗੱਲ ਨਹੀਂ, ਜੋ ਤੇਰੀ ਮਾਂ ਕਹਿੰਦੀ ਹੈ, ਜੋ ਤੇਰੀ ਮਾਂ ਨੇ ਕਿਹਾ, ਮੈਂ ਤੈਨੂੰ ਪੜ੍ਹਾਵਾਂਗਾ, ਲਿਖਾਵਾਂਗਾ, ਇਹ ਮੈਂ ਤੈਨੂੰ ਵੱਡਾ ਇਨਸਾਨ ਬਣਾ ਦਿਆਂਗਾ। ਪਰ ਗੁਰੂ ਦੀ ਰਜ਼ਾ ਸੀ, ਛੋਟਾ ਜਿਹਾ ਕਾਰੋਬਾਰ ਸੀ ਤੇ ਪਿਤਾ ਹਰੀਦਾਸ ਜੀ ਦੁਕਾਨ ਕਰਦੇ ਐ। ਪਹਿਲਾਂ ਘਰ ਦੀ ਸਾਫ਼ ਸਫਾਈ ਕਰਨੀ, ਫਿਰ ਪਿਤਾ ਜੀ ਨੇ ਪ੍ਰਸ਼ਾਦਾ ਲਾਉਣਾ, ਫਿਰ ਭਾਈ ਜੇਠਾ ਜੀ ਨੂੰ ਛਕਾ ਕੇ ਦੁਕਾਨ ਤੇ ਚਲੇ ਜਾਣਾ, ਉਹਨੂੰ ਬੱਚਿਆਂ ਨਾਲ ਖੇਡ ਲਾ ਜਾਣਾ। ਕਈ ਵਾਰੀ ਜ਼ਿੰਦਗੀ ਦੇ ਅੰਦਰ ਥੋੜੇ ਸਮੇਂ ਦੇ ਅੰਦਰ ਬੜੇ ਵੱਡੇ ਵੱਡੇ ਦੁੱਖ ਆ ਜਾਂਦੇ ਆ। ਅਸੀਂ ਇੱਕ ਦੁੱਖ ਨੂੰ ਰੋਂਦੇ ਆ, ਕਈਆਂ ਤੇ ਕਈ ਕਈ ਦੁੱਖ ਆ ਜਾਂਦੇ ਆ ਥੋੜੇ ਸਮੇਂ ਦੇ ਅੰਦਰ। ਤੇ ਸਾਧ ਸੰਗਤ ਜੀ, ਪਿਤਾ ਹਰਦਾਸ ਜੀ ਬੜੇ ਪਿਆਰ ਨਾਲ ਆਪਣੇ ਪੁੱਤਰ ਨੂੰ ਪਾਲਦੇ ਆ ਜੇਠਾ ਜੀ ਨੂੰ। ਪਰ ਸੱਤ ਕੁ ਸਾਲ ਦੀ ਉਮਰ ਹੋਈ ਆ, ਜੇ ਪਤਾ ਨਹੀਂ ਸੀ ਕਿ ਪਿਤਾ ਜੀ ਨੇ ਵੀ ਸਾਥ ਛੱਡ ਜਾਣਾ। ਛੋਟੇ ਬੱਚਿਆਂ ਦੇ ਮਾਪੇ ਜਿਨ੍ਹਾਂ ਦੇ ਚਲੇ ਜਾਂਦੇ ਆ ਨਾ ਪਿਆਰਿਓ, ਇਹ ਪਤਾ ਨਹੀਂ ਕੋਈ ਪਿਛਲੇ ਜਨਮਾਂ ਦਾ ਲੇਖਾ ਜੋਖਾ ਹੁੰਦਾ, ਪਰ ਔਖਾ ਬਹੁਤ ਹੋ ਜਾਂਦਾ। ਇਹ ਉਹਨਾਂ ਨੂੰ ਪਤਾ ਜਿਹੜੇ ਛੋਟੇ ਬੱਚੇ ਆਪਣੇ ਆਪ ਵੱਡੇ ਹੁੰਦੇ ਆ, ਜਿਨ੍ਹਾਂ ਦੇ ਮਾਪੇ ਚਲੇ ਜਾਂਦੇ ਆ। ਸੱਤ ਕੁ ਸਾਲ ਦੀ ਉਮਰ ਹੋਈ ਹੈ, ਅੱਜ ਪਿਤਾ ਜੀ ਵੀ ਨਹੀਂ ਉੱਠੇ। ਬੜੀਆਂ ਆਵਾਜ਼ਾਂ ਮਾਰੀਆਂ ਪਰ ਨਹੀਂ ਉੱਠੇ। ਕਦੇ ਬੜਾ ਖੁਸ਼ੀਆਂ ਦਾ ਮਾਹੌਲ ਸੀ ਘਰ ਵਿੱਚ। ਚੂਨਾ ਮੰਡੀ ਲਾਹੌਰ ਦੇ ਅੰਦਰ ਜਦੋਂ ਭਾਈ ਜੇਠਾ ਜੀ ਦਾ ਜਨਮ ਹੋਇਆ ਤੇ ਬੜੀਆਂ ਰੌਣਕਾਂ ਲੱਗੀਆਂ ਸੀ। ਕਦੇ ਸੋਚਿਆ ਨਹੀਂ ਹੁੰਦਾ ਵੀ ਕਿਹੋ ਜਿਹਾ ਸਮਾਂ ਆਉਣਾ ਹੈ ਅਗਲਾ। ਤੇ ਸਾਧ ਸੰਗਤ ਜੀ, ਅੱਜ ਪਿਤਾ ਜੀ ਨੇ ਉੱਠੇ, ਬੜੀਆਂ ਉੱਚੀਆਂ ਉੱਚੀਆਂ ਆਵਾਜ਼ਾਂ ਮਾਰੀਆਂ, ਆਂਢ ਗੁਆਂਢ ਵਿੱਚ ਸੁਣ ਜਾਂਦੀ ਹੈ ਆਵਾਜ਼ ਕਿ ਰੋਣ ਕਰਲਾਉਣ ਦੀ ਆਵਾਜ਼ ਆ ਰਹੀ ਹੈ। ਹਿਰਦਾ ਕੁਰਲਾ ਉੱਠਿਆ, ਉਮਰ ਛੋਟੀ ਸੀ। ਆਏ ਤੇ ਆ ਕੇ ਗੁਆਂਢੀਆਂ ਨੇ ਕਿਹਾ, ਜੇਠਿਆ ਤੇਰੇ ਉੱਪਰ ਲੱਗਦਾ ਪਰਮਾਤਮਾ ਕਰੋਪ ਹੋ ਗਿਆ ਹੈ। ਜਦੋਂ ਵੇਖਿਆ ਨਾ ਮਾਂ ਵਾਲੀ ਹਾਲਤ ਕਿ ਇਦਾਂ ਮੇਰੀ ਮਾਂ ਵੀ ਬੋਲਦੀ ਨਹੀਂ ਸੀ, ਤੇ ਸਾਧ ਸੰਗਤ ਜੀ ਬਹਾਇਆ ਤੇ ਇੰਨੇ ਨੂੰ ਨਾਨੀ ਮਾਂ ਕੋਲ ਵੀ ਸੁਨੇਹਾ ਪਹੁੰਚਦਾ ਆਉਂਦੀ ਹੈ, ਨਾਲ ਕੁਝ ਸੰਗੀ ਆਏ ਹੋਣੇ ਆ। ਤੇ ਸਾਧ ਸੰਗਤ ਜੀ ਆ ਕੇ ਬੈਠ ਜਾਂਦੇ ਆ, ਬੁੱਕਲ ਚ ਲੈ ਲਿਆ, ਕੋਈ ਗੱਲ ਨਹੀਂ ਪੁੱਤਰਾ, ਪਰਮੇਸ਼ਵਰ ਦਾ ਭਾਣਾ ਮੰਨੀਦਾ ਹੁੰਦਾ। ਹਰ ਕੋਈ ਬੰਦਾ ਇਹੀ ਕਹਿੰਦਾ, ਪਰ ਜਦੋਂ ਸਮਾਂ ਬੰਦੇ ਤੇ ਬੀਤਦਾ ਹੈ ਉਦੋਂ ਭਾਣੇ ਵਿੱਚ ਰਹਿਣਾ ਬਹੁਤ ਵੱਡੀ ਗੱਲ ਹੁੰਦੀ। ਤੇ ਸਾਧ ਸੰਗਤ ਜੀ ਨਾਲ ਗਏ, ਤਿਆਰੀ ਕੀਤੀ ਸੰਸਕਾਰ ਦੀ। ਛੋਟੀ ਜੀ ਉਮਰ ਹੈ ਸੱਤ ਸਾਲ ਦੀ, ਨਾਲ ਪਿਤਾ ਜੀ ਦਾ ਵੀ ਸੰਸਕਾਰ ਕਰਾਇਆ ਹੈ। ਵੇਖਿਆ ਘਰ ਵਿੱਚ ਬੈਠੇ ਹੈ। ਸੁਖ ਮੈਂ ਆਨ ਬਹੁਤ ਮਿਲ ਬੈਠ ਤਰਹਿਤ ਚਹੂੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾੜਤ ਕੋ ਨਾ ਆਵਤ ਨੇਰੈ। ਸੁੱਖਾਂ ਦੇ ਵਿੱਚ ਬੜੇ ਲੋਕ ਸੰਗੀ ਹੁੰਦੇ ਆ, ਪਰ ਆਪਣਿਆਂ ਦਾ ਵੀ ਪਤਾ ਉਦੋਂ ਲੱਗਦਾ ਜਦੋਂ ਦੁੱਖ ਦਾ ਸਮਾਂ ਆਉਂਦਾ ਹੈ। ਆਖੋ ਸਤਨਾਮ ਕਿ ਕਿਹੜਾ ਸਾਡਾ ਹੈ ਤੇ ਕਿਹੜਾ ਬਗਾਨਾ ਹੈ। ਅਸਲ ਆਪਣੇ ਤੇ ਬਗਾਨਿਆਂ ਦੀ ਪਰਖ ਹੀ ਉਦੋਂ ਹੁੰਦੀ ਹੈ ਜਦੋਂ ਬੰਦੇ ਦੇ ਉੱਪਰ ਦੁੱਖ ਦਾ ਸਮਾਂ ਆਉਂਦਾ, ਨਹੀਂ ਪਰਖ ਨਹੀਂ ਆਉਂਦੀ। ਸੁੱਖਾਂ ਵਿੱਚ ਤੇ ਸਾਰੇ ਹੀ ਆਪਣੇ ਹੁੰਦੇ ਆ। ਤੇ ਸਾਧ ਸੰਗਤ ਜੀ ਕਈ ਦਿਨ ਵੇਖਿਆ ਨਾਨੀ ਮਾਂ ਨੇ ਵੀ ਕੋਈ ਤੇ ਆਏਗਾ, ਸਾਰਾ ਲਾਹੌਰ ਵਸਦਾ, ਚਾਚੇ ਤਾਏ ਵਸਦੇ ਆ, ਵੀ ਕੋਈ ਨਹੀਂ ਜੇਠਿਆ ਤੈਨੂੰ ਅਸੀਂ ਪੜ੍ਹਾ ਦਿਆਂਗੇ, ਲਿਖਾ ਦਿਆਂਗੇ, ਤੇਰੀ ਅਸੀਂ ਪਰਵਰਿਸ਼ ਕਰਾਂਗੇ, ਪਰ ਕੋਈ ਨਾ ਆਇਆ। ਉਦਾਂ ਦਲਾਸਾ ਦੇ ਜਾਂਦੇ ਆ ਵੀ ਕੋਈ ਗੱਲ ਨਹੀਂ, ਫਿਕਰ ਨਾ ਕਰਿਓ, ਪਰ ਪੱਕੀ ਜ਼ਿੰਮੇਵਾਰੀ ਕਿਸੇ ਨੇ ਨਾ ਲਈ। ਆਖਰ ਨੂੰ ਨਾਨੀ ਮਾਂ ਨੇ ਕਿਹਾ, ਪੁੱਤਰਾ ਆਪਣੇ ਕੱਪੜੇ ਪਾ, ਕਿਸੇ ਝੋਲੇ ਦੇ ਵਿੱਚ ਚੱਲ, ਆਪਾਂ ਤੇਰੇ ਨਾਨਕੇ ਚੱਲਦੇ ਆਂ ਬਾਸਰ ਕੇ, ਉੱਥੇ ਤੂੰ ਮੇਰੇ ਕੋਲ ਰਹੀਂ। ਪਰ ਉੱਥੇ ਵੀ ਕੋਈ ਬਹੁਤਾ ਵੱਡਾ ਕਾਰੋਬਾਰ ਨਹੀਂ, ਸਵੇਰ ਦਾ ਪ੍ਰਸ਼ਾਦਾ ਬਣ ਜਾਂਦਾ ਹੈ ਤੇ ਸ਼ਾਮ ਦਾ ਫਿਕਰ ਲੱਗਿਆ ਰਹਿੰਦਾ। ਸ਼ੁਕਰਾਨਾ ਕਰਨਾ ਚਾਹੀਦਾ ਪਿਆਰਿਓ, ਪਰਮਾਤਮਾ ਨੇ ਦਾਤਾਂ ਬਖਸ਼ੀਆਂ ਨੇ। ਬੜੇ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੂੰ ਸਵੇਰ ਦਾ ਪ੍ਰਸ਼ਾਦਾ ਮਸਾਂ ਮਿਲਦਾ ਤੇ ਸ਼ਾਮ ਦੇ ਪ੍ਰਸ਼ਾਦੇ ਦਾ ਫਿਕਰ ਲੱਗਾ ਰਹਿੰਦਾ ਹੈ ਵੀ ਮਿਲੇਗਾ ਵੀ ਕਿ ਨਹੀਂ ਮਿਲੇਗਾ। ਇਹੋ ਜਿਹੇ ਲੋਕ ਵੀ ਦੁਨੀਆ ਦੇ ਅੰਦਰ ਵਸਦੇ ਆ।
ਸਾਧ ਸੰਗਤ ਜੀ, ਜਾ ਕੇ ਜਦੋਂ ਮੰਜੇ ਤੇ ਬੈਠ ਗਏ, ਭਾਈ ਜੇਠਾ ਜੀ ਇਕੱਲੇ ਬੈਠੇ ਆ। ਨਾਨੀ ਮਾਂ ਨੇ ਕਿਹਾ, ਪੁੱਤਰਾ ਆਪਾਂ ਛੋਟਾ ਜਿਹਾ ਕੋਈ ਕਾਰੋਬਾਰ ਕਰਦੇ ਆਂ, ਮੈਂ ਤੈਨੂੰ ਘੁੰਗਣੀਆਂ ਬਣਾ ਕੇ ਦਿੰਨੀ ਆ, ਕੁਝ ਕਣਕ ਛੋਲੇ ਉਬਾਲ ਕੇ ਦਿੰਨੀ ਆ, ਤੂੰ ਵੇਚ ਆਇਆ ਕਰੀਂ, ਜਿੰਨੇ ਕੁ ਪੈਸੇ ਬਣਿਆ ਕਰਨਗੇ ਤੇ ਆਪਾਂ ਉਹਦਾ ਪ੍ਰਸ਼ਾਦਾ ਪਾਣੀ ਛਕ ਲਿਆ ਕਰਾਂਗੇ। ਅੱਜ ਭਾਈ ਜੇਠਾ ਜੀ ਜਿਹਦੀ ਮਾਂ ਨਹੀਂ ਹੈ, ਪਿਓ ਨਹੀਂ ਹੈ, ਇੱਕ ਨਾਨੀ ਮਾਂ ਹੈ, ਉਹ ਵੀ ਬਜ਼ੁਰਗ ਹੈ। ਅੱਜ ਛੋਟੀ ਜਿਹੀ ਟੋਕਰੀ ਬਣਾ ਕੇ ਜੇਠਾ ਜੀ ਦੇ ਸਿਰ ਦੇ ਉੱਪਰ ਰੱਖ ਦਿੱਤੀ ਘੁੰਗਣੀਆਂ ਵੇਚਣ ਲਈ। ਛੋਟੀ ਜਿਹੀ ਉਮਰ ਹੈ, ਜੇਠਾ ਜੀ ਤੁਰ ਪਏ ਘਰੋਂ, ਪਰ ਨਾਨੀ ਮਾਂ ਨੇ ਬੂਹਾ ਬੰਦ ਕਰ ਲਿਆ ਤੇ ਰੋਣ ਲੱਗ ਪਈ। ਸੱਚੇ ਪਾਤਸ਼ਾਹ, ਅੱਜ ਪੜ੍ਹਨ ਦਾ ਜਿਹੜੇ ਬੱਚੇ ਦੇ ਹੱਥ ਵਿੱਚ ਕਿਤਾਬਾਂ ਹੋਣੀਆਂ ਚਾਹੀਦੀਆਂ ਸੀ, ਜਿਹੜੇ ਬੱਚੇ ਨੇ ਨਹਾ ਧੋ ਕੇ ਸਕੂਲ ਜਾਣਾ ਸੀ, ਅੱਜ ਤੂੰ ਕਿਹੜਾ ਪਰਚਾ ਪਾ ਦਿੱਤਾ ਹੈ? ਇੰਨਾ ਔਖਾ ਪੇਪਰ, ਇਹਦੇ ਵਿੱਚੋਂ ਲੰਘਣਾ ਬੜਾ ਮੁਸ਼ਕਲ ਹੈ ਤੇ ਤੂੰ ਹੀ ਲੰਘਾ ਸਕਦਾ ਹੈ। ਜੇ ਐਡਾ ਵੱਡਾ ਪਰਚਾ ਪਾਇਆ ਤੇ ਪਾਸ ਵੀ ਤੂੰ ਹੀ ਕਰੀਂ। ਆਖੋ ਸਤਨਾਮ। ਅਰਦਾਸ ਕਰਦੀ ਹੈ ਗੁਰੂ ਦੇ ਚਰਨਾਂ ਵਿੱਚ। ਭਾਈ ਜੇਠਾ ਜੀ ਗਲੀਆਂ ਵਿੱਚ ਜਾਂਦੇ ਆ, ਹੋਕਾ ਦਿੰਦੇ ਆ, ਤੇ ਜਦੋਂ ਵੇਖਿਆ ਗਲੀਆਂ ਵਿੱਚੋਂ ਮਾਤਾ ਪਿਤਾ ਆਵਾਜ਼ ਮਾਰਦੇ ਆ ਬੱਚਿਆਂ ਨੂੰ, ਪੁੱਤਰਾ ਆ ਜਾ ਤੈਨੂੰ ਨਵਾ ਦਿਆਂ। ਮਾਂ ਕਹਿੰਦੀ ਹੈ, ਪੁੱਤਰਾ ਆ ਜਾ ਤੈਨੂੰ ਨਵਾ ਦਿਆਂ, ਤੂੰ ਫਿਰ ਪੜ੍ਹਨ ਚਲਾ ਜਾਈਂ। ਕਿਸੇ ਦਾ ਪਿਓ ਕਹਿੰਦਾ ਆ ਜਾ ਪ੍ਰਸ਼ਾਦਾ ਛਕ ਲੈ, ਘਰ ਸਮਾਂ ਬਹੁਤ ਹੋ ਗਿਆ। ਭਾਈ ਜੇਠਾ ਜੀ ਸੋਚਦੇ ਆ ਵੀ ਮੇਰੇ ਮਾਤਾ ਪਿਤਾ ਕਦੋਂ ਆਵਾਜ਼ ਮਾਰਨਗੇ। ਚੇਤੇ ਆਉਂਦੀਆਂ ਗੱਲਾਂ ਜਿਨ੍ਹਾਂ ਦੇ ਵਿਛੋੜੇ ਪਏ ਹੁੰਦੇ ਆ, ਸਮੇਂ-ਸਮੇਂ ਤੇ ਹਰ ਬੰਦਾ ਚੇਤੇ ਆਉਂਦਾ ਹੈ। ਮੁੜਿਆ ਇਹ ਘਰ ਨੂੰ ਆ ਕੇ ਕਹਿੰਦੇ, ਮਾਂ ਸਭ ਦੇ ਮਾਤਾ ਪਿਤਾ ਆਵਾਜ਼ ਮਾਰਦੇ ਸੀ, ਪਰ ਮੇਰੇ ਮਾਤਾ ਪਿਤਾ ਕਦੋਂ ਆਵਾਜ਼ ਮਾਰਨਗੇ? ਉਹ ਕਹਿਣ ਲੱਗੀ, ਕੋਈ ਨਹੀਂ ਪੁੱਤਰਾ, ਉਹ ਪਰਮਾਤਮਾ ਸਹਾਰਾ ਦੇਣ ਵਾਲਾ, ਡੋਲਣਾ ਨਹੀਂ ਹੈ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਜਿਨ ਪਦਾਇਸ ਤੂੰ ਕੀਆ ਸੋਈ ਦੇ ਆਧਾਰ। ਜਿਹਨੇ ਤੈਨੂੰ ਪੈਦਾ ਕੀਤਾ ਉਹੀ ਆਸਰਾ ਦੇਣ ਵਾਲਾ ਹੈ। ਤੂੰ ਚਿੰਤਾ ਕਿਉਂ ਕਰਦਾ? ਉਹਦਾ ਚਿੰਤਨ ਕਰਿਆ ਕਰ, ਉਹਦੀ ਬੰਦਗੀ ਕਰਿਆ ਕਰ, ਉਹਦਾ ਸਿਮਰਨ ਕਰਿਆ ਕਰ, ਮਨ ਤਕੜਾ ਰਵੇਗਾ।
ਇੰਨੇ ਨੂੰ ਪਤਾ ਲੱਗਾ ਕਿ ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਸੇਵਾ ਕਰਵਾਉਂਦੇ ਐ। ਸੰਗਤ ਉੱਥੇ ਬੜੀ ਪਹੁੰਚਦੀ ਹੈ ਜਦੋਂ ਸਮਾਂ ਬਦਲਦਾ ਹੈ। ਸਮਾਂ ਸੀਮਤ, ਆਪਾਂ ਪੰਛੀ ਝਾਤ ਮਾਰ ਰਹੇ ਹਾਂ, ਇਤਿਹਾਸ ਵੈਸੇ ਬਹੁਤ ਲੰਬਾ ਹੁੰਦਾ ਹੈ। ਭਾਈ ਜੇਠਾ ਜੀ ਆਖਣ ਲੱਗੇ ਆਪਣੀ ਨਾਨੀ ਮਾਤਾ ਨੂੰ ਵੀ ਮੈਂ ਉੱਥੇ ਜਾ ਕੇ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਵਿੱਚ ਸੇਵਾ ਵੀ ਕਰ ਲਿਆ ਕਰਾਂਗਾ, ਮੈਂ ਉੱਥੇ ਘੁੰਗਣੀਆਂ ਵੇਚ ਆਇਆ ਕਰਾਂਗਾ, ਮਾਂ ਮੈਂ ਉੱਥੇ ਚਲਾ ਜਾਂਦਾ। ਉਹ ਕਹਿਣ ਲੱਗੇ, ਹਾਂ ਪੁੱਤਰਾ, ਤੂੰ ਉੱਥੇ ਵਗ ਜਾ ਕਰ, ਤੇਰਾ ਮਨ ਵੀ ਲੱਗਾ ਰਿਹਾ ਕਰੇਗਾ। ਸਭ ਤੋਂ ਵੱਡਾ ਜਦੋਂ ਵਿਛੋੜਾ ਪੈਂਦਾ, ਬੱਚਿਆਂ ਦਾ ਮਨ ਖੜਾਉਣਾ ਬੜਾ ਮੁਸ਼ਕਲ ਹੁੰਦਾ ਹੈ। ਕਈ ਵਾਰੀ ਭੈਣਾਂ ਦਾ ਵੀਰ ਚਲਾ ਜਾਂਦਾ ਹੈ, ਮਾਂ ਦਾ ਪੁੱਤਰ ਚਲਾ ਜਾਂਦਾ, ਬੱਚੇ ਹੁੰਦੇ ਆ ਨਾ ਛੋਟੇ ਛੋਟੇ, ਤਾਂ ਉਹਨਾਂ ਦਾ ਮਨ ਆ ਜਿਹੜਾ ਉਹ ਖੜਾਉਣਾ ਬੜਾ ਮੁਸ਼ਕਲ ਹੁੰਦਾ, ਕੋਈ ਨਾ ਕੋਈ ਲਾਲਚ ਲਾਉਣਾ ਪੈਂਦਾ। ਨਾਨੀ ਮਾਂ ਕਹਿਣ ਲੱਗੀ, ਪੁੱਤਰਾ ਕੋਈ ਗੱਲ ਨਹੀਂ, ਤੂੰ ਉੱਥੇ ਚਲਾ ਜਾ, ਉੱਥੇ ਜਾ ਕੇ ਤੂੰ ਸੇਵਾ ਵੀ ਕਰਿਆ ਕਰੀਂ ਗੁਰੂ ਦੇ ਚਰਨਾਂ ਵਿੱਚ, ਤੇਰੀ ਕਮਾਈ ਵਿੱਚ ਬਰਕਤ ਆਏਗੀ। ਬੈਠਾ ਇਦਾਂ ਤੱਪੜ ਵਿਛਾ ਲਿਆ, ਬੋਰੀ ਵਿਛਾ ਲਈ, ਘੁੰਗਣੀਆਂ ਲੈ ਕੇ ਬੈਠ ਗਏ। ਐਸੀ ਕਿਰਪਾ ਹੋਈ, ਕੋਈ ਬਜ਼ੁਰਗ ਆਉਂਦੇ ਨੇ, ਆਵਾਜ਼ ਮਾਰਦੇ ਨੇ, ਪੁੱਤਰਾ ਮੈਨੂੰ ਵੀ ਘੁੰਗਣੀਆਂ ਛਕਾ ਦੇ। ਉਹ ਕਹਿਣ ਲੱਗੇ, ਮਨ ਮਨ ਭਰਿਆ ਆ ਤੇ ਵੇਖਦੇ ਆ ਬਜ਼ੁਰਗ ਵੱਲ, ਪੁੱਤਰਾ ਮੈਨੂੰ ਵੀ ਛਕਾ ਦੇ ਘੁੰਗਣੀਆਂ ਤੂੰ। ਵੇਖਿਆ ਕਿਉਂਕਿ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹੀ ਰਹਿਮਤ ਵਰਤਾ ਰਹੇ ਹੋਣੇ ਆ ਕਿ ਇੰਨੀ ਛੋਟੀ ਉਮਰ ਵਿੱਚ ਘੁੰਗਣੀਆਂ ਵੇਚ ਰਿਹਾ, ਕੋਈ ਮਜਬੂਰ ਬੱਚਾ ਹੀ ਹੋਏਗਾ। ਪੁੱਤਰਾ ਮੈਨੂੰ ਛਕਾ ਦੇ ਘੁੰਗਣੀਆਂ। ਲਓ ਬਾਬਾ ਜੀ, ਪੈਸੇ ਤੇ ਮੇਰੇ ਕੋਲ ਹੈ ਨਹੀਂ। ਭਾਈ ਜੇਠਾ ਜੀ ਆਖਣ ਲੱਗੇ, ਬਜ਼ੁਰਗੋ ਤੁਸੀਂ ਮੈਨੂੰ ਉਹ ਧਨ ਦੇਤਾ ਜਿਹਨੂੰ ਮੈਂ ਤਰਸਦਾ ਸੀ। ਮੈਨੂੰ ਪੁੱਤ ਸ਼ਬਦ ਕਹਿਣ ਵਾਲਾ ਕੋਈ ਨਹੀਂ, ਤੁਸੀਂ ਮੈਨੂੰ ਪੁੱਤ ਕਹਿ ਕੇ ਆਵਾਜ਼ ਮਾਰੀ, ਮੇਰੇ ਲਈ ਇਹੀ ਕਾਫੀ ਹੈ। ਆਖੋ ਸਤਨਾਮ। ਮੇਰੇ ਲਈ ਇਸੇ ਲਈ ਬਹੁਤ ਵੱਡੀ ਗੱਲ ਹੈ। ਜਿੰਨਾ ਚਿਰ ਮਾਂ ਜਿਉਂਦੀ ਆ ਉਨਾ ਚਿਰ ਹੀ ਸਾਨੂੰ ਕੋਈ ਪੁੱਤ ਕਹਿਣ ਵਾਲਾ, ਜਿੰਨਾ ਚਿਰ ਪਿਓ ਜਿਉਂਦਾ ਉਨਾ ਚਿਰ ਹੀ। ਇਸ ਕਰਕੇ ਮਾਪਿਆਂ ਦਾ ਸਤਿਕਾਰ ਕਰਨਾ ਚਾਹੀਦਾ ਤੇ ਮਾਪਿਆਂ ਨੂੰ ਸਤਿਕਾਰ ਕਰਾਉਣ ਯੋਗ ਬਣਨਾ ਚਾਹੀਦਾ, ਕਿਉਂਕਿ ਜਦੋਂ ਬੱਚੇ ਵੱਡੇ ਹੋ ਜਾਂਦੇ ਆ ਉਹਨਾਂ ਨੂੰ ਮਾਪਿਆਂ ਦੇ ਜੀਵਨ ਬਾਰੇ ਵੀ ਪਤਾ ਹੁੰਦਾ ਵੀ ਮੇਰੇ ਮਾਪੇ ਹੈ ਕਿਹੋ ਜਿਹੇ, ਪਰ ਫਿਰ ਵੀ ਉਹਨਾਂ ਨੇ ਜਨਮ ਦਿੱਤਾ ਹੁੰਦਾ ਹੈ, ਫਿਰ ਵੀ ਸਤਿਕਾਰ ਕਰਨਾ ਚਾਹੀਦਾ, ਭਾਵੇਂ ਜਿਵੇਂ ਮਰਜ਼ੀ ਹੋਣ।
ਪਰ ਸਤਿਕਾਰ ਕਰਾਉਣ ਯੋਗ ਤੇ ਕਰਨ ਯੋਗ, ਸਤਿਕਾਰ ਉਹਦਾ ਹੁੰਦਾ ਜੋ ਕਰਾਉਣ ਦੇ ਯੋਗ ਹੁੰਦਾ ਹੈ। ਪਰ ਮਾਪਿਆਂ ਦਾ ਹਮੇਸ਼ਾ ਸਤਿਕਾਰ ਕਰਨਾ ਚਾਹੀਦਾ। ਹੁਣ ਮਾਤਾ ਪਿਤਾ ਹੋਣ, ਨਸ਼ੇ ਵਿਸ਼ਿਆਂ ਵਿੱਚ ਪਏ ਹੋਣ ਤੇ ਪੁੱਤਰ ਵੀ ਮਾਣ ਨਹੀਂ ਦਿੰਦੇ, ਸਤਿਕਾਰ ਨਹੀਂ ਦਿੰਦੇ। ਪਰ ਜੇ ਮਾਤਾ ਪਿਤਾ ਸਹੀ ਹੈ, ਭਜਨ ਸਿਮਰਨ ਕਰਦੇ ਆ, ਬੰਦਗੀ ਕਰਦੇ ਆ, ਇਹੋ ਜਿਹੇ ਮਾਪਿਆਂ ਦਾ ਬੱਚਿਆਂ ਨੂੰ ਰੱਜ ਕੇ ਸਤਿਕਾਰ ਕਰਨਾ ਚਾਹੀਦਾ। ਜਿਹੜੇ ਨਿੰਦਿਆ ਚੁਗਲੀ ਤੋਂ ਰਹਿਤ ਨੇ ਤੇ ਨਸ਼ਿਆਂ ਵਿਸ਼ਿਆਂ ਤੋਂ ਰਹਿਤ ਨੇ, ਇਹੋ ਜਿਹੇ ਮਾਪਿਆਂ ਦਾ ਸਤਿਕਾਰ ਕਰਨਾ ਚਾਹੀਦਾ। ਜਿਨ੍ਹਾਂ ਨੇ ਆਪਣੀ ਖਾਤਰ ਆਪਣਾ ਸਭ ਕੁਝ ਦਾਅ ਤੇ ਲਾ ਕੇ ਆਪਾਂ ਨੂੰ ਜੰਮਿਆ, ਆਪਾਂ ਨੂੰ ਪਾਲਿਆ ਹੁੰਦਾ। ਤੁਸੀਂ ਮੈਨੂੰ ਉਹ ਧਨ ਦੇਤਾ ਜਿਹਨੂੰ ਮੈਂ ਤਰਸਦਾ ਸੀ। ਖਾਲੀ ਹੱਥ ਜਾਂਦੇ ਆ ਘਰ, ਦੋ ਤਿੰਨ ਦਿਨ ਜਾਂਦੇ ਰਹੇ। ਨਾਨੀ ਮਾਂ ਪੁੱਛਦੀ ਹੈ ਵੀ ਪੁੱਤਰਾ ਕੀ ਗੱਲ, ਤੂੰ ਵਟਕ ਲੈ ਕੇ ਨਹੀਂ ਆਉਂਦਾ? ਉਹ ਕਹਿੰਦੇ ਮੈਨੂੰ ਇੱਕ ਬਜ਼ੁਰਗ ਮਿਲੇ, ਉਹਨਾਂ ਨੇ ਮੈਨੂੰ ਪੁੱਤ ਕਹਿ ਕੇ ਆਵਾਜ਼ ਮਾਰੀ। ਉਹ ਕਹਿੰਦੇ ਮੇਰੇ ਕੋਲ ਪੈਸੇ ਹੀ ਨਹੀਂ, ਮੈਂ ਘੁੰਗਣੀਆਂ ਛਕਾਤੀਆਂ ਉਹਨਾਂ ਨੂੰ। ਕਹਿੰਦੇ ਬੜੀਆਂ ਸਵਾਦ ਨੇ, ਬੜੀਆਂ ਨਮਕੀਨ ਨੇ ਤੇ ਚੰਗੀਆਂ ਲੱਗੀਆਂ ਉਹਨਾਂ ਨੂੰ। ਮਾਤਾ ਜੀ ਕਹਿਣ ਲੱਗੇ ਜ਼ਰੂਰ ਗੁਰੂ ਅਮਰਦਾਸ ਮਹਾਰਾਜ ਹੋਣੇ। ਪੁੱਤਰਾ ਰੱਜ ਕੇ ਸੇਵਾ ਕਰਿਆ ਕਰ ਗੁਰੂ ਦੇ ਦਰ ਤੇ, ਜ਼ਰੂਰ ਗੁਰੂ ਰਹਿਮਤ ਕਰਨਗੇ। ਉੱਥੇ ਜਦੋਂ ਸੇਵਾ ਕਰਦੇ ਆ ਨਾ, ਤਾਂ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਘਰੋਂ ਮਾਤਾ ਜੀ ਆਖਣ ਲੱਗੇ, ਆਪਣੀਆਂ ਬੇਟੀਆਂ ਵੱਡੀਆਂ ਹੋ ਗਈਆਂ ਨੇ, ਬੀਬੀ ਭਾਨੀ ਤੇ ਬੀਬੀ ਦਾਨੀ, ਆਪਾਂ ਇਹਨਾਂ ਵਾਸਤੇ ਕੋਈ ਵਰ ਵੇਖੀਏ, ਬੀਬੀ ਭਾਨੀ ਦਾ ਰਿਸ਼ਤਾ ਕਰ ਦਈਏ ਕਿਤੇ। ਮਹਾਰਾਜ ਜੀ ਕਹਿੰਦੇ ਕਿਹੋ ਜਿਹਾ ਹੋਣਾ ਚਾਹੀਦਾ? ਜਦੋਂ ਵੇਖਿਆ ਸੇਵਾ ਕਰਦੇ, ਉਂਗਲ ਕਰਕੇ ਕਿਹਾ ਮਾਤਾ ਜੀ ਨੇ, ਉਹ ਬੜੀ ਨਿਮਰਤਾ ਵਾਲਾ ਗੁਰਸਿੱਖ ਹੈ, ਉਹੋ ਜਿਹਾ ਹੋਣਾ ਚਾਹੀਦਾ। ਕੀ ਵੇਖਦੇ ਸੀ? ਦਇਆ, ਭਾਵਨਾ, ਨਿਮਰਤਾ, ਇਹ ਵੇਖਿਆ ਜਾਂਦਾ ਸੀ ਪਹਿਲਾਂ ਰਿਸ਼ਤਿਆਂ ਦੇ ਅੰਦਰ। ਉਹ ਬੜੀ ਸੇਵਾ ਕਰਦਾ, ਉਹਦੇ ਵਰਗਾ ਹੋਵੇ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ ਫਿਰ ਕਿਰਪਾ ਹੋਈ, ਜਦੋਂ ਰਹਿਮਤ ਹੋਈ, ਨਜ਼ਰ ਪੈ ਗਈ ਗੁਰੂ ਦੀ, ਕਹਿਣ ਲੱਗੇ ਉਹੋ ਜਿਹਾ ਤੇ ਫਿਰ ਉਹੀ ਹੈ, ਆਖੋ ਸਤਨਾਮ। ਭਾਵ ਗੁਰੂ ਜੀ ਨਾਲ ਰਿਸ਼ਤਾ ਜੁੜ ਗਿਆ। ਜਿਨ੍ਹਾਂ ਦੀ ਗੁਰੂ ਨਾਲ ਗੰਢ ਪੈ ਜਾਂਦੀ ਹੈ, ਜਿਨ੍ਹਾਂ ਦਾ ਗੁਰੂ ਨਾਲ ਰਿਸ਼ਤਾ ਜੁੜ ਜਾਂਦਾ, ਉਹਨਾਂ ਤੇ ਰਹਿਮਤਾਂ ਹੋ ਜਾਂਦੀਆਂ ਹਨ। ਆਪਾਂ ਸ਼ਬਦ ਪੜ੍ਹ ਰਹੇ ਸੀ ਨਾ, ਗੁਰਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜਿਨ੍ਹਾਂ ਨੂੰ ਪੂਰਾ ਗੁਰੂ ਆਪਣੇ ਚਰਨਾਂ ਨਾਲ ਜੋੜ ਲੈਂਦਾ ਹੈ।
ਤੇ ਜਦੋਂ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਕਿ ਇਹੋ ਇਹੋ ਜਿਹਾ ਤਾਂ ਫਿਰ ਇਹੀ ਹੈ, ਬੜੀ ਨਿਮਰਤਾ ਵਾਲਾ, ਆਪਾਂ ਬੀਬੀ ਭਾਨੀ ਦਾ ਰਿਸ਼ਤਾ ਕਰ ਦਿੰਨੇ ਆ। ਗੁਰੂ ਨਾਲ ਗੰਢ ਜੁੜ ਗਈ ਤੇ ਮਹਾਰਾਜ ਸੱਚੇ ਪਾਤਸ਼ਾਹ ਕੋਲ ਰਹਿਣ ਲੱਗੇ ਤੇ ਸਾਧ ਸੰਗਤ ਜੀ ਰਿਸ਼ਤਾ ਹੋਇਆ। ਇੱਕ ਉਹਨਾਂ ਦੇ ਦਮਾਦ ਸੀ ਭਾਈ ਰਾਮਾ ਜੀ, ਜਿਨ੍ਹਾਂ ਨੂੰ ਬੀਬੀ ਦਾਨੀ ਦਾ ਰਿਸ਼ਤਾ ਹੋਇਆ ਸੀ, ਬੀਬੀ ਭਾਨੀ ਜੀ ਦਾ ਜੇਠਾ ਜੀ ਨੂੰ ਹੋਇਆ। ਵਿਆਹ ਹੋ ਗਿਆ, ਸ਼ਾਦੀ ਹੋ ਗਈ ਤੇ ਦੋਵੇਂ ਰਿਸ਼ਤੇ ਤੋਂ ਪਰੇ ਹੋ ਕੇ ਗੁਰੂ ਸਮਝ ਕੇ ਸੇਵਾ ਕਰਦੇ। ਇੱਕ ਦਿਨ ਕਿਹਾ ਵੀ ਸੁਭਾਅ ਦੋਵਾਂ ਦੀ ਚੰਗਾ ਹੈ, ਪਰ ਭਾਈ ਜੇਠਾ ਜੀ ਬਹੁਤ ਮਨ ਨਾਲ ਸੇਵਾ ਕਰਦੇ ਆ, ਕਿਉਂਕਿ ਵੈਰਾਗ ਸੀ, ਜ਼ਿੰਦਗੀ ਦੇ ਅੰਦਰ ਠੋਕਰ ਲੱਗੀ ਸੀ, ਸੱਟ ਲੱਗੀ ਸੀ, ਜਿਨ੍ਹਾਂ ਦੇ ਅੰਦਰ ਕਈ ਵਾਰੀ ਇਹੋ ਜਿਹੇ ਦੁੱਖ ਸਮਾਏ ਹੁੰਦੇ ਆ, ਸੱਟ ਲੱਗੀ ਹੁੰਦੀ ਆ, ਉਹ ਕਿਸੇ ਅੱਗੇ ਬੋਲਦੇ ਨਹੀਂ, ਆਪਣੀ ਨਿਮਰਤਾ ਨਾਲ ਸੇਵਾ ਕਰਦੇ ਰਹਿੰਦੇ ਆ। ਪਰ ਹਰ ਬੰਦੇ ਦੀ ਭਾਵਨਾ ਨੂੰ ਸਮਝਣਾ ਚਾਹੀਦਾ ਕਿ ਇਹਦੇ ਅੰਦਰ ਦੀ ਭਾਵਨਾ ਕੀ ਹੈ, ਅੰਦਰ ਦੇ ਹਾਲਾਤ ਕੀ ਨੇ। ਬੜਾ ਭਿੱਜ ਕੇ ਸੇਵਾ ਕਰਦਾ ਜੇਠਾ। ਇੱਕ ਦਿਨ ਮਹਾਰਾਜ ਕਹਿੰਦੇ ਆ ਕਿ ਥੋੜਾ ਇਮਤਿਹਾਨ ਲਈਏ। ਮਹਾਰਾਜ ਕਹਿੰਦੇ ਆਪਾਂ ਉੱਥੇ ਗੁਰਮਤਾ ਕਰਿਆ ਕਰਾਂਗੇ, ਵਿਚਾਰਾਂ ਕਰਿਆ ਕਰਾਂਗੇ। ਭਾਈ ਰਾਮਾ ਜੀ, ਭਾਈ ਜੇਠਾ ਜੀ, ਦੋ ਥੜੇ ਬਣਾਓ। ਉਹ ਕਹਿਣ ਲੱਗੇ ਸਤਵਚਨ ਜੀ। ਥੜੇ ਬਣਾਉਣ ਲੱਗੇ। ਜਦੋਂ ਥੜੇ ਤਿਆਰ ਹੋ ਗਏ ਤੇ ਗੁਰੂ ਅਮਰਦਾਸ ਮਹਾਰਾਜ ਗਏ, ਜਾ ਕੇ ਕਹਿੰਦੇ ਭਾਈ ਰਾਮਾ ਜੀ, ਭਾਈ ਜੇਠਾ ਜੀ, ਥੜੇ ਅਜੇ ਸੋਹਣੇ ਨਹੀਂ ਬਣੇ। ਕਹਿਣ ਲੱਗੇ ਮਹਾਰਾਜ ਦੁਬਾਰੇ ਬਣਾ ਦਿੰਨੇ ਆ। ਦੁਬਾਰਾ ਫਿਰ ਬਣਾਏ। ਫਿਰ ਫਿਰ ਗਏ ਗੁਰੂ ਅਮਰਦਾਸ ਮਹਾਰਾਜ, ਕਹਿੰਦੇ ਭਾਈ ਰਾਮਾ ਜੀ, ਭਾਈ ਜੇਠਾ ਜੀ, ਥੜੇ ਅਜੇ ਵੀ ਚੰਗੀ ਤਰ੍ਹਾਂ ਬਣੇ ਨਹੀਂ ਸੋਹਣੇ। ਭਾਈ ਰਾਮਾ ਜੀ ਥੋੜੇ ਜਿਹੇ ਉਚਾਟ ਹੋ ਗਏ, ਅੰਦਰੋਂ ਥੋੜੇ ਜਿਹੇ ਖਿੱਝ ਗਏ। ਕਹਿੰਦੇ ਮਹਾਰਾਜ ਉਮਰ ਤੁਹਾਡੀ ਵੱਡੀ ਹੋ ਗਈ ਹੈ, ਉਮਰ ਦਾ ਵੀ ਫਰਕ ਪੈ ਗਿਆ, ਥੜੇ ਤਾਂ ਬਹੁਤ ਸੋਹਣੇ ਬਣਿਆ, ਤੁਹਾਨੂੰ ਉਦਾਂ ਹੀ ਫਰਕ ਲੱਗੀ ਜਾਂਦਾ। ਜਦੋਂ ਗੁਰੂ ਨੂੰ ਕੋਈ ਇਦਾਂ ਕਹਦੇ ਕਿ ਗੁਰੂ 'ਚ ਫਰਕ ਕੱਢ ਦੇਵੇ, ਉਹ ਫਿਰ ਸਿੱਖ ਕਿੱਥੇ ਰਹਿ ਗਿਆ? ਜਦੋਂ ਭਾਈ ਜੇਠਾ ਜੀ ਨੂੰ ਕਿਹਾ, ਭਾਈ ਜੇਠਾ ਜੀ ਕਹਿੰਦੇ ਮਹਾਰਾਜ ਤੁਹਾਡੇ ਪਸੰਦ ਦੀ ਚੀਜ਼ ਅਸੀਂ ਬਣਾ ਦਈਏ, ਸਾਡੇ ਇਹ ਤੇ ਕਰਮ ਚੰਗੇ ਕਰਮਾਂ ਦੀ ਨਿਸ਼ਾਨੀ ਹੈ, ਤੁਸੀਂ ਕਹੀ ਜਾਓ ਤੇ ਅਸੀਂ ਬਣਾਈ ਜਾਵਾਂਗੇ, ਜਦੋਂ ਪਸੰਦ ਆ ਗਿਆ ਉਦੋਂ ਦੱਸ ਦਿਓ। ਆਖੋ ਸਤਨਾਮ। ਮਹਾਰਾਜ ਕਹਿੰਦੇ ਜੇਠਿਆ, ਤੈਂ ਗੁਰੂ ਨਾਨਕ ਦੀ ਸਿੱਖੀ ਨੂੰ ਸਮਝਿਆ, ਤੇਰੇ ਅੰਦਰੋਂ ਥੜਾ ਬਣਿਆ, ਮੈਂ ਇਹ ਥੜੇ ਬਣਾ ਕੇ ਕੀ ਲੈਣਾ ਸੀ, ਮੈਂ ਤੇ ਇੱਕ ਇੱਕ ਤੁਹਾਡਾ ਇਮਤਿਹਾਨ, ਇੱਕ ਪੇਪਰ ਸੀ ਵੀ ਕੌਣ ਪਾਸ ਹੁੰਦਾ। ਜੇ ਮੈਂ ਉਦਾਂ ਹੀ ਤੈਨੂੰ ਗੱਦੀ ਦੇ ਦਿੰਦਾ, ਹੋ ਸਕਦਾ ਰਾਮਾ ਜੀ ਗੁੱਸਾ ਕਰਦੇ।
ਤੇ ਤੂੰ ਸਿੱਖੀ ਨੂੰ ਸਮਝਿਆ ਹੈ, ਜੇ ਗੁਰੂ ਨਾਨਕ ਦੀ ਗੱਦੀ ਨੂੰ ਅੱਗੇ ਚਲਾ ਸਕਦਾ ਹੈ ਨਾ, ਗੁਰੂ ਨਾਨਕ ਦੇ ਮਿਸ਼ਨ ਨੂੰ ਅੱਗੇ ਚਲਾ ਸਕਦਾ ਹੈ, ਤੇ ਤੂੰ ਚਲਾ ਸਕਦਾ ਹੈ। ਫਿਰ ਐਸਾ ਸਮਾਂ ਆਇਆ ਜਦੋਂ ਭਾਈ ਜੇਠਾ ਜੀ ਨੂੰ ਗੁਰਤਾ ਗੱਦੀ ਤੇ ਬਿਠਾਇਆ। ਬੜੇ ਜਾਂਦੇ ਸੀ, ਲਾਹੌਰ ਤੋਂ ਵੀ ਗਏ ਸੀ ਇੱਕ ਵਾਰੀ ਚਾਚੇ ਤਾਏ ਸਾਰੇ। ਜੇ ਟੋਕਰੀ ਚੱਕੀ ਵੇਖੀ ਨਾ, ਉਹਨਾਂ ਨੇ ਕਿਹਾ ਉਹ ਇਹੀ ਕੰਮ ਕਰਨਾ ਕਰਨਾ ਸੀ, ਆਪਣੇ ਘਰ ਕਰ ਲੈਂਦਾ, ਇੱਥੇ ਸਹੁਰਿਆਂ ਦੇ ਘਰ ਆ ਕੇ ਤੂੰ ਟੋਕਰੀ ਸੁੱਟਦਾ ਹੈ, ਤੈਨੂੰ ਸੰਗ ਨਹੀਂ ਲੱਗਦੀ? ਵੇਖ, ਜਦੋਂ ਗੁਰੂ ਅਮਰਦਾਸ ਮਹਾਰਾਜ ਨੂੰ ਕਿਹਾ ਕਿ ਤੁਸੀਂ ਐਸਾ ਸਤਿਕਾਰ ਕਰਦੇ ਹੋ ਆਪਣੇ ਦਮਾਦ ਦਾ, ਕਹਿਣ ਲੱਗੇ ਨਹੀਂ, ਇਸ ਤੁਹਾਨੂੰ ਟੋਕਰੀ ਦਿਸਦੀ ਹੈ, ਸਾਨੂੰ ਤੇ ਗੁਰਤਾ ਗੱਦੀ ਦਾ ਛਾਤਰ ਦਿਸਦਾ ਹੈ। ਆਖੋ ਸਤਨਾਮ। ਸੇਵਾ ਚੋਂ ਸਭ ਕੁਝ ਮਿਲਦਾ ਹੈ। ਗੁਰੂ ਘਰ ਦੀਆਂ ਬੌਕਰਾਂ 'ਚ ਰਾਜ ਛੁਪੇ ਪਏ ਹੁੰਦੇ ਆ। ਤੇ ਸਾਧ ਸੰਗਤ ਜੀ, ਜਦੋਂ ਬਾਬਾ ਬੁੱਢਾ ਜੀ ਵਰਗਿਆਂ ਨੂੰ ਇਹ ਕਿਹਾ ਨਾ ਕਿ ਗੁਰਤਾ ਗੱਦੀ ਦੀ ਰਸਮ ਅਦਾ ਕਰੋ, ਅੱਖਾਂ 'ਚੋਂ ਪਾਣੀ ਆ ਗਿਆ ਜੇਠਾ ਜੀ ਦੇ, ਸਭ ਕੁਝ ਯਾਦ ਆ ਗਿਆ। ਮਾਲਕਾ ਮੈਂ ਉਹੀ ਆ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤ ਗੁਰ ਸੰਗ ਕੀਰੇ ਹਮ ਥਾਪੇ। ਮੈਨੂੰ ਅੱਜ ਪਤਾ ਲੱਗਾ ਕਿ ਤੂੰ ਕੀੜਿਆਂ ਨੂੰ ਵੀ ਪਾਤਸ਼ਾਹੀ ਬਖਸ਼ ਦੇਣਾ। ਆਖੋ ਸਤਨਾਮ। ਅੱਖਾਂ ਨਮ ਹੋ ਗਈਆਂ। ਗੁਰਤਾ ਗੱਦੀ ਤੇ ਬੈਠੇ ਸੱਚੇ ਪਾਤਸ਼ਾਹ, ਤੂੰ ਐਡੀ ਵੱਡੀ ਬਖਸ਼ਿਸ਼ ਕਰ ਸਕਦਾ ਹੈ, ਮੈਂ ਕਦੇ ਸੋਚਿਆ ਵੀ ਨਹੀਂ ਸੀ। ਮਾਤਾ ਪਿਤਾ ਯਾਦ ਆਏ, ਪਰ ਜਦੋਂ ਕਈ ਵਾਰੀ ਕੋਈ ਚੀਜ਼ਾਂ ਮਿਲਦੀਆਂ ਨੇ ਨਾ, ਮਾਪੇ ਯਾਦ ਆਉਂਦੇ ਆ, ਪਰ ਮੌਤ ਇੱਕ ਅਟੱਲ ਸਚਾਈ ਹੈ, ਕਿਸੇ ਦਾ ਜ਼ੋਰ ਨਹੀਂ ਲੱਗਦਾ। ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਬਣੇ। ਆਪ ਜੀ ਜਾਣਦੇ ਹੋ, ਕਿਉਂਕਿ ਅੱਜ ਦੇ ਦਿਨਾਂ ਦੇ ਅੰਦਰ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਪੂਰੀ ਦੁਨੀਆ ਵਿੱਚ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਤਾਂ ਮੈਂ ਥੋੜੀ ਜਿਹੀ ਬੇਨਤੀ ਆਪ ਜੀ ਦੇ ਚਰਨਾਂ 'ਚ ਕਰ ਰਿਹਾ ਸੀ। ਤੇ ਅੱਜ ਜਿਹਨੂੰ ਕੋਈ ਪ੍ਰਸ਼ਾਦਾ ਛਕਾਉਣ ਨੂੰ ਤਿਆਰ ਨਹੀਂ ਸੀ, ਅੱਜ ਉਸ ਗੁਰੂ ਰਾਮਦਾਸ ਦੇ ਘਰ ਵੇਖੋ, ਪਤਾ ਨਹੀਂ ਕਿੰਨੀ ਦੁਨੀਆ ਲੰਗਰ ਛਕਦੀ। ਜਿਹਨੂੰ ਕੋਈ ਘਰ 'ਚ ਰੱਖਣ ਲਈ ਤਿਆਰ ਨਹੀਂ ਸੀ, ਅੱਜ ਉਹਨਾਂ ਦੇ ਘਰ ਵਿੱਚ ਲੋਕ ਕਮਰੇ ਲੈਣ ਲਈ ਤਰਸਦੇ ਆ, ਬੜੀਆਂ ਸੰਗਤਾਂ ਪਹੁੰਚਦੀਆਂ ਨੇ, ਪਤਾ ਨਹੀਂ ਲੱਖਾਂ ਦੀ ਗਿਣਤੀ ਵਿੱਚ ਉੱਥੇ ਦੁਨੀਆ ਆਪਣਾ ਸਮਾਂ ਕੱਟ ਕੇ ਆਉਂਦੀ ਹੈ, ਆਪਣੇ ਦਿਨ ਕੱਟਦੇ ਆ, ਸੇਵਾ ਕਰਨ ਜਾਂਦੇ ਆ। ਜਿਹਨੂੰ ਕੱਪੜੇ ਸਵਾਉਣ ਨੂੰ ਕੋਈ ਤਿਆਰ ਨਹੀਂ ਸੀ, ਢਾਈ ਢਾਈ ਲੱਖ ਦਾ ਚੰਦੋਆ ਪੁਸ਼ਾਕੇ ਅੱਜ ਉੱਥੇ ਚੜ੍ਹਦੇ ਆ। ਅੱਜ ਉਸ ਗੁਰੂ ਰਾਮਦਾਸ ਦਾ ਘਰ, ਜਿਹਦੇ ਘਰ ਨੂੰ ਜੰਦਰਾ ਲੱਗ ਗਿਆ ਸੀ, ਅੱਜ ਉਹਦਾ ਘਰ ਸੋਨੇ ਦਾ ਬਣਿਆ ਹੋਇਆ। ਆਖੋ ਸਤਨਾਮ।
ਅੱਜ ਉੱਥੇ ਜਾ ਕੇ ਅਰਦਾਸਾਂ ਕਰਦੇ ਆ ਲੋਕ, ਹਮ ਅਵਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਵਿਖੈ ਵਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ ਸੁਤ ਦਾਰਾ ਸਿਉ ਪ੍ਰੀਤ ਲਗਾਈ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤਹਿ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ ਗੁਰੂ ਰਾਮਦਾਸ ਰਖ ਹੋ ਸਰਣਾਈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਰਹਿਮਤਾਂ ਕਰ ਦਿੰਦੇ ਆ। ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ, ਜੈ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।